ਸਮਾਂ ਜਿਹੋ ਜਿਹਾ ਵੀ ਆਵੇ, ਸਾਰਾ ਕੁਛ ਨਾ ਕੁਛ ਸਿਖਾ ਕੇ ਹੀ ਜਾਂਦਾ। ਕਹਿੰਦੇ ਮਾੜਾ ਸਮਾਂ ਵੀ ਚੰਗਾ ਹੁੰਦਾ, ਬਹੁਤ ਕੁਛ ਸਿਖਾ ਕੇ ਜਾਂਦਾ ਗਾ ਆਪਾਂ ਨੂੰ। ਕਿੰਨੀ ਸਿੱਖਿਆ ਮਿਲਦੀ ਹੈ। ਜੇ ਕੋਈ ਨਾ ਕੋਈ ਆਪਣੇ ਦੋਸਤ ਬਣੇ ਆ ਅਤੇ ਜੇ ਆਪਣੇ ਉਹਨਾਂ ਦੇ ਨਾਲ ਅਣਬਣ ਹੋ ਗਈ ਹੈ, ਉਹ ਵੀ ਬਹੁਤ ਕੁਛ ਸਿਖਾ ਕੇ ਹੀ ਜਾਣਗੇ, ਆਪਾਂ ਨੂੰ ਸਿੱਖਿਆ ਦੇ ਕੇ ਜਾਣਗੇ ਵੀ ਇੰਨਾ ਅੰਨ੍ਹਾ ਭਰੋਸਾ ਨਹੀਂ ਕਰਨਾ ਚਾਹੀਦਾ ਕਿਸੇ 'ਤੇ। ਠੀਕ ਹੈ, ਆਪਣੇ ਕੋਈ ਨਜ਼ਦੀਕੀ ਬਣ ਜਾਂਦੇ ਨੇ, ਆਪਾਂ ਕਿਤੇ ਦੂਰ ਸਫ਼ਰ 'ਚ ਗਏ ਹਾਂ, ਉੱਥੇ ਬਣ ਗਏ ਕੋਈ ਆਪਣੇ, ਆਪਣੇ ਇੰਨੇ ਨਜ਼ਦੀਕ ਹੋ ਜਾਂਦੇ ਨੇ, ਸੋਸ਼ਲ ਮੀਡੀਆ 'ਤੇ ਇੰਨੇ ਬਣ ਜਾਂਦੇ ਨੇ, ਮਗਰ ਸਮਾਂ ਪਾ ਕੇ ਵੀ ਜਾਂ ਤਾਂ ਆਪਣੇ ਔਗਣ ਉਹਨਾਂ ਨੂੰ ਦਿਸ ਗਏ ਅਤੇ ਜਾਂ ਉਹਨਾਂ ਦੇ ਔਗਣ ਆਪਾਂ ਨੂੰ ਦਿਸ ਗਏ। ਮਾੜੀ ਮਾੜੀ ਗੱਲ 'ਤੇ ਕੁਛ ਤੂੰ ਤੂੰ ਮੈਂ ਮੈਂ ਹੋ ਗਈ ਅਤੇ ਬਲੋਕ ਹੋ ਗਏ, ਅਤੇ ਉਹ ਵੀ ਬਹੁਤ ਕੁਛ ਸਿਖਾ ਕੇ ਹੀ ਜਾਣਗੇ। ਉਹਨਾਂ ਦੇ ਗੁਣ ਦੇਖ ਲਓ ਕੀ ਹੈ, ਉਹ ਰੱਖੋ ਕੋਲੇ, ਅਤੇ ਜੋ ਔਗਣ ਆ ਉਹ ਨਾ ਰੱਖੋ। ਉਹ ਆਪਾਂ ਨੂੰ ਕਿਹੜੀ ਗੱਲ ਤੋਂ ਉਸ ਵਿਸ਼ੇ 'ਤੇ ਗੌਰ ਕਰੋ। ਯਾਨੀ ਕਿ ਕੁਛ ਵੀ ਹੋਵੇ, ਆਪਾਂ ਨੂੰ ਬਹੁਤ ਕੁਛ ਸਿੱਖਣ ਨੂੰ ਹੀ ਮਿਲਦਾ ਗਾ। ਜੇ ਮੰਨ ਲਓ ਤੁਹਾਡੇ ਸੱਟ ਫੇਟ ਲੱਗੀ ਹੈ, ਕਿਉਂਕਿ ਆਮ ਗੱਲ ਹੀ ਹੋਈ ਪਈ ਹੈ ਵੀ ਹੈਗੀ ਵੀ ਹੈਗੀ, ਸੱਟ ਫੇਟ ਲੱਗ ਹੀ ਜਾਂਦੀ ਹੈ, ਚੋਟ ਲੱਗ ਜਾਂਦੀ ਹੈਗੀ, ਅਤੇ ਜਾਂ ਕੋਈ ਬਿਮਾਰ ਹੋ ਗਿਆ, ਅਤੇ ਉਸ ਵਕਤ ਆਪਾਂ ਨੂੰ ਐਂ ਲੱਗਦਾ ਹੁੰਦਾ ਮੇਰੇ 'ਤੇ ਸਮਾਂ ਕਿਉਂ ਆ ਗਿਆ। ਦੇਖ, ਸਮਾਂ ਤਾਂ ਆਇਆ ਹੁੰਦਾ, ਖਰਚ ਖੜ੍ਹਾ ਹੋ ਜਾਂਦਾ। ਆਮ ਜਿਹੀ ਫੈਮਿਲੀ ਨੂੰ ਬਹੁਤ ਵੱਡਾ ਖਰਚ ਖੜ੍ਹਾ ਹੋ ਜਾਂਦਾ ਗਾ। ਜਿਹੜੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੈਸੇ ਲਾਉਣੇ ਸੀ, ਉਹ ਇੱਕਦਮ ਲੱਗ ਜਾਂਦੇ ਨੇ, ਕਿਸੇ ਦੇ ਵੱਧ ਅਤੇ ਕਿਸੇ ਦੇ ਘੱਟ, ਪਰ ਪੈਸੇ ਤਾਂ ਬੇਕਾਰ ਜਾਂਦੇ ਨੇ। ਆਪਾਂ ਬੈਠੇ ਸੋਚਦੇ ਹਾਂ, ਰੱਬਾ ਕੀ ਮਾੜਾ ਕੀਤਾ ਸੀ, ਸਾਡੇ ਪੈਸੇ ਵੀ ਡਾਕਟਰਾਂ ਮੂੰਹ ਹੀ ਕਿਉਂ ਗਏ। ਸਿਆਣੇ ਬਜ਼ੁਰਗ ਕਹਿੰਦੇ ਸੁਣਿਆ ਵੀ ਦਾਨ ਦੇ ਦਿਓ, ਡਾਕਟਰਾਂ ਮੂੰਹ ਹੀ ਨਾ ਰੱਬ ਦਵਾਵੇ, ਅਤੇ ਵੀ ਕਿਸੇ ਅਰਥ ਨਹੀਂ ਆਉਂਦਾ ਇਹ ਪੈਸਾ, ਐਂ ਕਹਿ ਦਿੰਦੇ ਨੇ, ਅਤੇ ਬੰਦਾ ਜਿਹੜਾ ਅਪਾਹਜ ਹੋ ਜਾਂਦਾ ਉਹ ਵੱਖਰਾ। ਪੈਸੇ ਜ਼ਰੂਰ ਖਰਾਬ ਹੁੰਦੇ ਨੇ ਆਪਣੇ। ਆਮ ਘਰ ਦਾ ਜੀਵਨ ਆ ਜਿਹੜਾ ਬਹੁਤ ਪਿੱਛੇ ਚਲਿਆ ਜਾਂਦਾ ਗਾ, ਜਦੋਂ ਆਪਣਾ ਪੈਸਾ ਦਵਾਈਆਂ ਮੂੰਹੀਂ, ਹਸਪਤਾਲਾਂ ਮੂੰਹੀਂ ਲੱਗ ਜਾਂਦਾ ਗਾ। ਪਰ ਉਦੋਂ ਬਹੁਤ ਕੁਝ ਆਪਾਂ ਨੂੰ ਦੇ ਕੇ ਵੀ ਜਾਂਦਾ ਉਹ ਸਮਾਂ। ਕਿਹੜੇ ਕਿਹੜੇ ਤੁਹਾਡੇ ਨਾਲ ਖੜ੍ਹੇ ਸੀ, ਜਿਨ੍ਹਾਂ ਨਾਲ ਆਪਾਂ ਦਿਨ ਰਾਤ ਤੁਰੇ ਫਿਰਦੇ ਸੀ, ਕਿ ਉਹਨਾਂ ਨੇ ਤੁਹਾਡੀ ਮਦਦ ਕੀਤੀ, ਕਿ ਨਾਲ ਕੋਈ ਤੁਹਾਡਾ ਖੜ੍ਹਿਆ, ਕਿ ਇਕੱਲਾ ਚਾਹ ਪੀਣੀ ਆਏ ਹਸਪਤਾਲ ਦੇ ਵਿੱਚ? ਇੱਕ ਤਾਂ ਤੁਸੀਂ ਬਿੱਲ ਪੇ ਕਰ ਰਹੇ ਹੋ, ਉੱਤੇ ਖਰਚ ਕਰਾਉਣ ਵਾਲੇ ਸਾਨੂੰ ਚਾਹ ਨਹੀਂ ਪੁੱਛੀ ਚੰਗੀ। ਅਤੇ ਕਈ ਤਾਂ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਚੱਲ ਰੋਟੀ ਪਾਣੀ ਖਵਾ ਦੇਣਗੇ ਅਗਲੇ, ਜੇ ਰਹੇ ਵੀ ਤਾਂ ਸ਼ਾਮ ਤੱਕ, ਅਤੇ ਖਰਚ ਹੋ ਹੀ ਜਾਂਦਾ ਗਾ। ਮਰੀਜ਼ 'ਤੇ ਤਾਂ ਹੋਣਾ ਹੋਣਾ ਗਾ, ਆਏ ਗਏ ਵਾਲਿਆਂ 'ਤੇ ਵੀ ਹੋ ਜਾਂਦਾ। ਉਹਨਾਂ ਦਾ ਵੀ ਤੁਹਾਨੂੰ ਪਰਖ ਆਊਗੀ, ਕਿਹੜੇ ਆਏ ਸੀਗੇ ਜਿਹੜੇ ਤੁਹਾਨੂੰ ਕੋਈ ਮਦਦ ਦੇ ਕੇ ਗਏ ਆ ਜਾਂ ਕਹਿ ਕੇ ਗਏ ਭਾਈ ਲੋੜ ਹੋਈ ਤਾਂ ਫੋਨ ਕਰੀਂ, ਖੜ੍ਹੇ ਪੈਰ ਜਿੰਨੇ ਦੀ ਮਰਜ਼ੀ ਲੋੜ, ਅਸੀਂ ਜਿੱਥੋਂ ਮਰਜ਼ੀ ਅਰੇਂਜਮੈਂਟ ਕਰਕੇ ਤੁਹਾਨੂੰ ਦੇਈਏ। ਕਈ 100 ਦੇ ਵਿੱਚੋਂ ਕੋਈ ਪਰ ਇੱਕ ਹੁੰਦਾ ਇਸ ਤਰ੍ਹਾਂ ਕਹਿਣ ਵਾਲਾ, ਹਰ ਕੋਈ ਨਹੀਂ।
ਕਿਹੜੇ ਸੀਗੇ ਤੁਹਾਡੇ ਦੋਸਤ ਜਿਨ੍ਹਾਂ ਦੇ ਦਿਨ ਰਾਤ ਤੁਸੀਂ ਉਹਨਾਂ ਦੇ ਘਰ ਦੇ ਹਰ ਇੱਕ ਕੰਮ ਕਰਾਉਣ ਦੇ ਵਿੱਚ ਮਦਦ ਕਰਦੇ ਰਹਿੰਦੇ ਹੁੰਦੇ ਸੀ ਵੀ ਮੇਰਾ ਖਾਸ ਦੋਸਤ ਆ, ਮੇਰਾ ਇੰਨਾ ਕਰਦਾ? ਕਿ ਉਹ ਦੋਸਤ ਹਸਪਤਾਲ ਦੇ ਵਿੱਚ ਤੁਹਾਡੇ ਕੋਲੇ ਰਾਤ ਦੋ ਰਾਤਾਂ ਵੀ ਚਲੋ ਫੈਮਿਲੀ ਘਰੇ ਕੰਮ ਕਰ ਲਏ, ਅਸੀਂ ਤੁਹਾਡੇ ਨਾਲ, ਅਸੀਂ ਇੱਥੇ ਇਹਦੀ ਦੇਖ ਰੇਖ ਕਰ ਲਾਂਗੇ ਹਸਪਤਾਲ ਦੇ ਵਿੱਚ, ਕੀਤੀ ਹੈ ਉਹਨਾਂ ਨੇ? ਚਲੋ ਜੇ ਕੋਈ ਕੋਈ ਪੈਸੇ ਤੌਰ 'ਤੇ ਨਹੀਂ ਮਦਦ ਕਰ ਸਕਦਾ, ਘੱਟੋ ਘੱਟ ਟਾਈਮ ਤਾਂ ਟਪਾ ਸਕਦਾ ਨਾ ਵੀ 2 ਦਿਨ ਅਸੀਂ ਤੁਹਾਡੇ ਕੋਲੇ ਰਹਿ ਪਾਂਗੇ, ਜਾਂ ਜੇ ਘਰੇ ਬਿਮਾਰ ਆ ਕੋਈ, ਅਸੀਂ 2 ਦਿਨ ਇਹਨੂੰ ਸਾਂਭ ਲਾਂਗੇ। ਪਹਿਲਾਂ ਵਾਲੇ ਸਮੇਂ ਵਿੱਚ ਹੁੰਦਾ ਹੀ ਸੀ, ਰਿਸ਼ਤੇਦਾਰ ਕੋਈ ਬਿਮਾਰ ਹੋ ਜਾਂਦਾ ਸੀ, ਦੂਜੀ ਰਿਸ਼ਤੇਦਾਰੀ 'ਚ ਦੋ ਜਾਣੇ ਸੱਦ ਕੇ ਆ ਜਾਂਦੇ। ਪਰ ਅੱਗੇ ਫੈਮਲੀਆਂ ਵੀ ਵੱਡਾ ਪਰਿਵਾਰ ਹੁੰਦਾ ਸੀ, ਕੁੜੀਆਂ ਕਤਰੀਆਂ ਨੂੰ ਬੁਲਾ ਲਿਆ ਜਾਂਦਾ ਸੀ ਵੀ ਭਾਈ ਫਲਾਨੀ ਨੂੰ ਭੇਜ ਦੀ, ਤੁਹਾਡਾ ਬਾਬਾ ਬਿਮਾਰ ਆ, ਕੰਮ ਕਰਾ ਦੂਗੀ, ਸਾਂਭਣਾ ਤਾਂ ਅਸੀਂ ਆ। ਤੁਸੀਂ ਉਹ ਦੇਖੋ ਵੀ ਤੁਹਾਡਾ ਉਦੋਂ ਦੋਸਤ, ਤੁਹਾਡਾ ਉਦੋਂ ਕੋਈ ਰਿਸ਼ਤੇਦਾਰ, ਇਹ ਨਹੀਂ ਮਤਲਬ ਕਿ ਤੁਹਾਡੇ ਚੱਲ ਵੀ ਨਹੀਂ ਕੋਈ ਪੈਸਿਆਂ ਦੀ ਮਦਦ ਕਰਾ ਸਕਦਾ ਤਾਂ ਤੁਹਾਡੀ ਵੈਸੇ ਕਿੰਨੀ ਕੁ ਕਰਾ ਰਿਹਾ ਹੈਗਾ, ਤੁਹਾਡੇ ਘਰ ਦੇ ਕੰਮ ਕਿੰਨੇ ਕੁ ਕਰਾ ਰਿਹਾ ਹੈਗਾ, ਤੁਹਾਡੇ ਹਸਪਤਾਲ ਦੇ ਵਿੱਚ ਤੁਹਾਡੇ ਦਿਨ ਕਿੰਨੇ ਕੁ ਟਪਾ ਰਿਹਾ ਹੈਗਾ, ਤੁਹਾਡਾ ਵੀ ਬਿਨਾਂ ਖਰਚ ਕਰਾਏ। ਉੱਥੇ ਵੀ ਆਪਾਂ ਨੂੰ ਬਹੁਤ ਕੁਛ ਪਤਾ ਲੱਗਦਾ ਗਾ। ਕਿਉਂ ਬਹੁਤੇ ਤਾਂ ਜ਼ਿਆਦਾ ਇਸ ਤਰ੍ਹਾਂ ਦੇ ਹੁੰਦੇ ਨੇ, ਚਾਹ ਪੀ ਕੇ ਮੁੜਨ ਵਾਲੇ ਹੁੰਦੇ ਨੇ ਅਤੇ ਉੱਤੋਂ ਅਹਿਸਾਨ ਕਰਨ ਵਾਲੇ ਹੁੰਦੇ ਨੇ, ਲੈ ਫਲਾਨੇ ਵਾਰੀ ਮੈਂ ਬਿਮਾਰ ਹੋ ਗਿਆ ਸੀ, ਮੇਰੇ ਤਾਂ ਕੋਈ ਨਹੀਂ ਪਤਾ ਲੈ ਕੇ ਗਿਆ, ਉਦੋਂ ਅਹਿਸਾਨ ਜਤਾ ਵੀ ਜਾਂਦੇ ਨੇ। ਇਹ ਵੀ ਅੱਜ ਕੱਲ੍ਹ ਅਹਿਸਾਨ ਜਿਹਾ ਹੀ ਬਣਿਆ ਪਿਆ ਗਾ ਵੀ ਜੇ ਤੁਸੀਂ ਮੇਰਾ ਪਤਾ ਲੈਣ ਆਉਂਗੇ ਤਾਂ ਅਸੀਂ ਵੀ ਤੁਹਾਡਾ ਪਤਾ ਲੈਣ ਫੇਰ ਹੀ ਆਵਾਂਗੇ। ਅਤੇ ਬਿਮਾਰ ਪਿਆ ਵੀ ਬੰਦਾ ਇਹ ਸੋਚ ਲੈਂਦਾ ਗਾ, ਜੇ ਉਹ ਨਾ ਮੇਰਾ ਪਤਾ ਲੈਣ ਆਏ, ਆਪਾਂ ਵੀ ਨਹੀਂ ਅੱਜ ਤੋਂ ਜਾਂਦੇ। ਇਹ ਵੀ ਗੱਲ ਥੋੜ੍ਹੀ ਜਿਹੀ ਗਲਤ ਹੁੰਦੀ ਹੈ। ਐਂ ਨਾ ਸੋਚਿਆ ਕਰੋ, ਐਂ ਸੋਚਿਆ ਕਰੋ, ਵਾਹਿਗੁਰੂ ਮੈਨੂੰ ਤੰਦਰੁਸਤੀਆਂ ਬਖਸ਼, ਜੇ ਉਹ ਨਹੀਂ ਮੇਰਾ ਪਤਾ ਲੈਣ ਆਇਆ ਮੈਂ ਤਾਂ ਜਾਊਂਗਾ। ਕਿਉਂ ਦੁਖੇ ਕੁਛ? ਅਗਲੇ ਨੂੰ ਸਮਾਂ ਦੀ ਸਿਖਾਵੇ ਵੀ ਜਦੋਂ ਉਹ ਨਾ ਪਤਾ ਲੈਣ ਆਵੇ, ਅਗਲੇ ਦਾ ਜਦੋਂ ਜਾ ਕੇ ਮਦਦ ਕਰੇ ਕੋਈ ਨਾ ਕੋਈ, ਅਗਲਾ ਆਪਣੇ ਆਪ ਹੀ ਨੂੰ ਮੋਚਾਣਾ ਹੋ ਜਾਊਗਾ ਅਤੇ ਉਹਨੂੰ ਅਕਲ ਆ ਜੂ ਸਾਹਮਣੇ ਵਾਲੇ ਨੂੰ। ਉਹ ਵੇਲਾ ਵੀ ਆਪਣਾ ਜਿਹੜਾ ਹੈ ਬਹੁਤ ਕੁਛ ਆਪਾਂ ਨੂੰ ਸਿਖਾ ਕੇ ਜਾਂਦਾ, ਦੇ ਕੇ ਜਾਂਦਾ ਆਪਣਾ ਵੇਲਾ। ਇੱਕ ਵੇਲਾ ਇਸ ਤਰ੍ਹਾਂ ਦਾ ਆਉਂਦਾ ਗਾ ਜਦੋਂ ਤੁਹਾਨੂੰ ਕੋਈ ਨਾ ਕੋਈ ਕੰਮ ਨਹੀਂ ਮਿਲਦਾ ਹੁੰਦਾ ਕਿਸੇ ਨੂੰ, ਪੜ੍ਹੇ ਲਿਖੇ ਫਿਰਦੇ ਹੁੰਦੇ ਆ, ਹਰ ਇੱਕ ਦੀ ਮਦਦ ਵੀ ਜਾਣੀ ਹਰ ਇੱਕ ਤੋਂ ਮਦਦ ਮੰਗਦੇ ਹੁੰਦੇ ਆ ਵੀ ਸਾਨੂੰ ਕੋਈ ਕੰਮ 'ਤੇ ਲਵਾ ਦਿਓ, ਸਾਨੂੰ ਕੋਈ ਕੰਮ 'ਤੇ ਲਵਾ ਦਿਓ, ਚਾਹੇ ਪ੍ਰਾਈਵੇਟ ਕੰਮ ਹੀ ਲਵਾ ਦਿਓ। ਆਪਾਂ ਬਥੇਰੇ ਦੇਖੇ ਹੈਗੇ ਜਿਹੜੇ ਮੁਲਾਜ਼ਮ ਲੱਗੇ ਹੋਏ ਹੁੰਦੇ ਆਪਣੇ ਰਿਸ਼ਤੇਦਾਰ ਜਾਂ ਸਕੇ ਸੰਬੰਧੀ ਦੂਰ ਦੇ, ਉਹਨਾਂ ਨੂੰ ਆਪਾਂ ਸਿਫਾਰਸ਼ਾਂ ਪਾਉਂਦੇ ਹੁੰਦੇ ਹੈਗੇ ਵੀ ਸਾਨੂੰ ਵੀ ਕੋਈ ਨਾ ਕੋਈ ਕੰਮ 'ਤੇ ਲਵਾ ਦਿਓ। ਘਰੇ ਬੈਠੇ ਨੂੰ ਨਹੀਂ ਵੀ ਪਤਾ ਲੱਗਦਾ। ਦੇਖੋ ਸਾਰਿਆਂ ਦਾ ਮਾਇੰਡ ਇੱਕੋ ਜਿਹਾ ਨਹੀਂ ਹੁੰਦਾ ਗਾ, ਕਈ ਬਿਲਕੁਲ ਪਿੰਡ ਵਿੱਚ ਹੀ ਰਹਿਣ ਵਾਲੇ ਬਾਹਰ ਨਹੀਂ ਵੀ ਨਿਕਲਦੇ, ਸ਼ਹਿਰੀ ਨਹੀਂ ਵੀ ਕੰਮ ਦਾ ਪਤਾ ਲੱਗਦਾ, ਜਿੱਥੇ ਪੁਆਇੰਟ ਟੂ ਪੁਆਇੰਟ ਜਾਂਦੇ ਨੇ ਅਤੇ ਉਹਨਾਂ ਨੂੰ ਆਸੇ ਪਾਸੇ ਦਾ ਨਹੀਂ ਪਤਾ ਲੱਗਦਾ, ਮਗਰ ਉਹ ਵੀ ਮਿੰਨਤਾਂ ਕਰਦੇ ਰਹਿ ਜਾਂਦੇ ਨੇ ਕੰਮ ਲਵਾਉਣ ਪਿੱਛੋਂ।
ਉਹਨਾਂ ਦੀ ਮਦਦ ਤਾਂ ਕੀ ਕਰਦੇ, ਉਹਨਾਂ ਨੂੰ ਮੱਤਾਂ ਦੇਣ ਲੱਗ ਪੈਂਦੇ ਨੇ, ਤੂੰ ਐਂ ਨਹੀਂ ਕੀਤਾ, ਤੂੰ ਐਂ ਕਰ ਲੈਂਦਾ, ਤੈਨੂੰ ਐਂ ਨੂੰ ਕੰਮ ਮਿਲ ਜਾਣਾ ਸੀ, ਤੈਨੂੰ ਐਂ ਨਹੀਂ ਕੀਤਾ, ਤੈਨੂੰ ਐਂ ਕੰਮ ਮਿਲ ਜਾਣਾ ਸੀ। ਇਹ ਸਲਾਹਾਂ ਬੜੀਆਂ ਦਿੰਦੇ ਨੇ। ਅਤੇ ਕਈ ਇਸ ਤਰ੍ਹਾਂ ਦੀ ਆਪਾਂ ਨੂੰ ਮਦਦ ਚਾਹੀਦੀ ਹੁੰਦੀ ਹੈ ਕਿ ਕਈ ਵਾਰੀ ਦੇਖਿਆ ਗਾ ਵੀ ਕਿਸੇ ਨੂੰ ਨੌਕਰੀ ਮਿਲ ਰਹੀ ਹੁੰਦੀ ਹੈਗੀ ਅਤੇ ਥੋੜ੍ਹੀ ਜਿਹੀ ਪੈਸਿਆਂ ਦੀ ਥੁੜ ਪੈ ਜਾਂਦੀ ਹੈ, ਕਿਉਂਕਿ ਅਗਾਂਹ ਨੌਕਰੀ ਦੇਣ ਵਾਲੇ ਵੀ ਪੈਸਿਆਂ ਨੇ ਦੇ ਕੇ ਲੈਣੀ ਹੈ, ਹੈ ਨਾ। ਅਤੇ ਉਦੋਂ ਬੜੀਆਂ ਪ੍ਰੋਬਲਮ ਆਉਂਦੀਆਂ, ਸਾਰੇ ਰਿਸ਼ਤੇਦਾਰਾਂ ਦੇ ਹਾੜੇ ਕੱਢ ਲੈਂਦੇ ਨੇ। ਸੁਣਿਆ ਕਈ ਨੌਜਵਾਨਾਂ ਤੋਂ, ਬਹੁਤ ਜਣਿਆਂ ਤੋਂ, ਸਿਰਫ ਥੋੜ੍ਹੇ ਥੋੜ੍ਹੇ ਹੀ ਪੈਸਿਆਂ ਦੀ ਲੋੜ ਸੀਗੀ, ਜਿਹੜੇ ਉਹਨਾਂ ਤੋਂ ਅਰੇਂਜਮੈਂਟ ਹੀ ਨਹੀਂ ਹੋਏਗੇ, ਕਿਉਂਕਿ ਜੇ ਜ਼ਮੀਨ ਜਾਇਦਾਦ ਹੁੰਦੀ ਬੰਦਾ ਉਹ ਵੇਚ ਕੇ ਪੈਸੇ ਲੈ ਲੈਂਦਾ, ਮਗਰ ਰਿਸ਼ਤੇਦਾਰਾਂ ਤੋਂ ਮੰਗੇ, ਸਾਰਿਆਂ ਤੋਂ ਮੰਗੇ, ਕਿਸੇ ਤੋਂ ਅਰੇਂਜਮੈਂਟ ਨਾ ਹੋਇਆ, ਨੌਕਰੀਆਂ ਰਹਿ ਗਈਆਂ, ਕਿਉਂਕਿ ਰਿਸ਼ਵਤ ਤੋਂ ਬਿਨਾਂ ਤਾਂ ਕੁਛ ਵੀ ਪੋਸੀਬਲ ਹੈ ਹੀ ਨਹੀਂ। ਸੋ ਰਹਿ ਗਈਆਂ, ਉਹਨਾਂ ਦੇ ਪੈਸੇ ਨਹੀਂ ਡੁੱਬਣੇ ਸੀਗੇ ਜੇ ਉਹਨਾਂ ਨੂੰ ਨੌਕਰੀ ਮਿਲ ਜਾਂਦੀ। ਸਾਰੀ ਉਮਰ ਤਾਂ ਅਹਿਸਾਨ ਮੰਨਦਾ ਵੀ ਇਹਦੀ ਵਜ੍ਹਾ ਨਾਲ ਮੈਨੂੰ ਨੌਕਰੀ ਮਿਲੀ ਹੈ। ਇੱਕ ਜਣਾ ਨਹੀਂ ਦੇ ਸਕਦਾ ਹੁੰਦਾ, ਦੋ ਤਿੰਨ ਜਣੇ ਇਕੱਠੇ ਹੋ ਕੇ ਜੇ ਕਰਦੇ ਹੋ ਮਦਦ। ਆਪਾਂ ਗੁਰੂ ਘਰ ਦਾਨ ਦੇਣਾ ਚੰਗਾ ਸਮਝਦੇ ਹਾਂ, ਮਗਰ ਕਿਸੇ ਲੋੜਵੰਦ ਦੀ ਮਦਦ ਕਰਨਾ ਚੰਗਾ ਨਹੀਂ ਸਮਝਦੇ। ਜਾਂ ਆਪਾਂ ਮਦਦ ਉਹਦੀ ਕਰ ਦਿੰਦੇ ਆਂਗੇ ਲੋੜਵੰਦ ਦੀ ਜਿਹਦੀ ਵੀਡੀਓ ਸੋਸ਼ਲ ਮੀਡੀਆ 'ਤੇ ਪੈ ਜੇ, ਕਿ ਉਹ ਗੱਲ ਚੰਗੀ ਹੁੰਦੀ ਹੈ? ਤੁਸੀਂ ਆਮ ਗਰੀਬ ਜਿਹੇ ਬੰਦੇ ਨੂੰ 400-500 ਦਾ, 2000 ਦਾ, 3000 ਦਾ ਸੌਦਾ ਦੇ ਕੇ ਉਹਦੀ ਵੀਡੀਓ ਪਾ ਕੇ ਸੋਸ਼ਲ ਮੀਡੀਆ 'ਤੇ ਹੈਲਪ ਕਰਨੀ, ਉਹ ਪੁੰਨ ਹੈ। ਜੇ ਤੁਸੀਂ ਉਹਨੂੰ ਪੁੰਨ ਸਮਝਦੇ ਹੋ ਤਾਂ ਤੁਹਾਡਾ ਖਾਸ ਦੋਸਤ, ਤੁਹਾਡਾ ਖਾਸ ਰਿਸ਼ਤੇਦਾਰ ਕੋਈ ਇਸ ਤਰ੍ਹਾਂ ਦਾ ਬੈਠਾ ਹੈਗਾ ਜਿਹਨੂੰ ਕੰਮ ਦੀ ਲੋੜ ਹੈ, ਤੁਸੀਂ ਕੰਮ 'ਤੇ ਦਵਾ ਦਿਓ ਉਹਨੂੰ। ਜੇ ਉਹਨੂੰ ਪੈਸੇ ਮਦਦ ਦੀ ਲੋੜ ਹੈ ਤਾਂ ਉਹਨੂੰ ਹੈਲਪ ਕਰ ਦਿਓ ਜਿੰਨਾ ਤੁਹਾਡਾ ਸਰਦਾ। ਹਾਂ, ਜੇ ਤੁਸੀਂ 2000 ਦਾਨ ਕਰਨਾ ਚਾਹੁੰਦੇ ਹੋ ਅਤੇ ਜੇ ਉਹ 50,000 ਮੰਗ ਰਿਹਾ, ਉਹਨੂੰ 2000 ਹੀ ਦੇ ਦਿਓ ਵੀ ਮੈਂ ਇੱਥੋਂ ਤੱਕ ਕਰ ਸਕਦਾ, ਇਹ ਤੋਂ ਵੱਧ ਨਹੀਂ। ਤੁਹਾਡਾ ਰਿਸ਼ਤੇਦਾਰ ਤੁਹਾਡਾ ਸਾਰੀ ਉਮਰ ਅਹਿਸਾਨਮੰਦ ਰਹੂਗਾ। ਠੀਕ ਆ, ਜੇ ਤੁਸੀਂ ਅਹਿਸਾਨ, ਕਈ ਹੁੰਦੇ ਨੇ ਨਾ, ਕੋਈ ਅਹਿਸਾਨ ਕਰਕੇ ਮੁੜ ਕੇ ਜਤਾਈ ਜਾਂਦਾ ਰਹਿੰਦਾ ਹੁੰਦਾ, ਉਹ ਥੋੜ੍ਹਾ ਜਿਹਾ ਸਹੀ ਨਹੀਂ ਹੁੰਦਾ। ਦਾਨ ਕੀਤਾ ਅਤੇ ਮੁੜ ਕੇ ਕਹਿੰਦੇ ਹੁੰਦੇ ਸੱਜੇ ਹੱਥ ਨਾਲ ਦਾਨ ਕੀਤਾ ਹੋਵੇ ਅਤੇ ਖੱਬੇ ਨੂੰ ਪਤਾ ਨਾ ਲੱਗੇ। ਅਤੇ ਤੁਸੀਂ ਇਸ ਤਰ੍ਹਾਂ ਦਾ ਥੋੜ੍ਹਾ ਮੋਟਾ, ਥੋੜ੍ਹਾ ਮੋਟਾ ਕੀ, ਅਗਲੇ ਵਾਸਤੇ ਤਾਂ ਬਹੁਤ ਹੀ ਵੱਡਾ ਅਹਿਸਾਨ ਕਰ ਦਿੰਦੇ ਹੋ ਜੋ ਤੁਸੀਂ ਕਿਸੇ ਦਾ ਕੰਮ ਕਰਦੇ ਹੋ, ਮਗਰ ਉਹ ਸਾਰੀ ਉਮਰ ਜਤਾਉਣਾ, ਬਿੰਦੇ ਬਿੰਦੇ ਜਤਾਉਣਾ ਕਿ ਹੁਣ ਤੁਹਾਡੇ ਉਹ ਤਲਵੇ ਚੱਟੇ, ਇਹ ਵੀ ਗੱਲ ਸਹੀ ਨਹੀਂ ਹੁੰਦੀ।
ਸੋ ਸਮਾਂ ਜਿਸ ਤਰ੍ਹਾਂ ਦਾ ਮਰਜ਼ੀ ਆ ਜੇ, ਹਰ ਕੁਛ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੁੰਦਾ। ਤੁਸੀਂ ਆਪਾਂ ਘਰੇ ਨਾ ਛੋਟਾ ਜਿਹਾ ਪ੍ਰੋਗਰਾਮ ਹੀ ਕਰ ਲਓ, ਪਹਿਲਾਂ ਕਿਤੇ ਨਾ ਕੀਤਾ ਹੋਵੇ ਅਤੇ ਚਾਹੇ ਕੀਤਾ ਹੀ ਹੋਵੇ, ਮਗਰ ਉਹਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਗਈ ਹੈ ਨਾ, ਚੀਜ਼ ਵੱਧ ਜਾਂ ਘੱਟ ਬਣ ਗਈ ਹੈ, ਕੋਈ ਰਹਿਣ ਬਹਿਣ ਦਾ ਸੈਟਿੰਗ ਘੱਟ ਆਈ ਹੈ, ਉਹ ਵੀ ਆਪਾਂ ਨੂੰ ਸਿੱਖਿਆ ਮਿਲੂਗੀ ਵੀ ਇਹ ਤੋਂ ਬਾਅਦ ਜਦੋਂ ਆਪਾਂ ਕੋਈ ਪ੍ਰੋਗਰਾਮ ਕਰਨਾ, ਉਹਨੂੰ ਐਂ ਅਰੇਂਜਮੈਂਟ ਕਰਨਾ ਗਾ, ਇੱਥੇ ਕੁ ਬੈਠਣ ਦਾ ਸਹੀ ਰਹਿੰਦਾ ਹੁੰਦਾ, ਇੱਥੇ ਕੁ ਖੜ੍ਹਨ ਦਾ ਸਹੀ ਰਹਿੰਦਾ ਹੁੰਦਾ, ਇੱਥੇ ਕੁ ਆਹ ਕੰਮ ਦਾ ਸਹੀ ਰਹਿੰਦਾ ਹੁੰਦਾ, ਇੰਨਾ ਕੁ ਸਮਾਨ ਚਾਹੀਦਾ ਹੁੰਦਾ ਇੰਨਿਆਂ ਕੁ ਵਾਸਤੇ। ਉਹ ਵੀ ਆਪਾਂ ਨੂੰ ਕਿੰਨੀ ਵਧੀਆ ਜਾਣਕਾਰੀ ਹੀ ਮਿਲਦੀ ਹੈ। ਕੁਛ ਵੀ ਕੰਮ ਕਰ ਲਓ ਤੁਸੀਂ, ਜੇ ਤੁਹਾਥੋਂ ਗਲਤੀ ਹੋਊਗੀ ਤਾਂ ਹੀ ਸਿੱਖੋਗੇ। ਜੇ ਤੁਸੀਂ ਅੱਜ ਹੀ 100% ਕਰਕੇ ਇੱਕ ਤੁਸੀਂ ਸੋਸ਼ਲ ਮੀਡੀਆ 'ਤੇ ਲਾ ਲਓ, ਇੱਕ ਤੁਸੀਂ ਵੀਡੀਓ ਪਾ ਰਹੇ ਹੋ ਵੀ ਸੋਚਦੇ ਹੋ ਮੇਰਾ ਚੈਨਲ ਚੱਲੇ, ਪੂਰਾ ਮਹਿੰਗਾ ਮੇਰੇ ਕੋਲ ਕੈਮਰਾ ਹੋਵੇ, ਪੂਰੀ ਵਧੀਆ ਐਡੀਟਿੰਗ ਕੀਤੀ ਹੋਵੇ, ਪੈਸੇ ਲਾ ਕੇ ਵਿੱਚ ਮਿਊਜ਼ਿਕ ਵੀ ਲਾਇਆ, ਸਭ ਕੁਝ ਕੀਤਾ ਹੋਵੇ ਅਤੇ ਐਨ ਵੀ ਲੋਕ ਜਾਣੀ ਕਿ ਪਹਿਲੀ ਵੀਡੀਓ 'ਤੇ ਹੀ ਚੱਕ ਦੇਣ। ਜੇ ਤੁਹਾਡੀ ਪਹਿਲੀ ਵੀਡੀਓ ਹੀ 100% ਹੋਈ ਅਤੇ ਜਿਹੜੀ ਸੈਕਿੰਡ ਵੀਡੀਓ ਹੋਊਗੀ ਉਹ ਕਿਹੋ ਜਿਹੀ ਹੋਊਗੀ? ਜੇ ਉਹ ਅੱਧੀ 99% ਵੀ ਸਹੀ ਹੋਈ ਨਾ, ਤਾਂ ਵੀ ਕਮੀ ਨਿਕਲ ਜੂ ਉਹਦੇ ਵਿੱਚੋਂ ਵੀ ਪਹਿਲੀ ਤਾਂ ਐਂ ਸੀ ਹੋਣਾ। ਮੈਂ ਤਾਂ ਕਹਿੰਦੀ ਹਾਂ ਜੇ ਪਹਿਲਾਂ 10% ਹੋਵੇ, ਫਿਰ 20% ਹੋਵੇ, 20 ਤੋਂ 30, 30 ਤੋਂ 40, ਹੌਲੀ ਹੌਲੀ ਹੁੰਦਾ ਹੁੰਦਾ ਜਿਹੜਾ ਗਿਆਨ ਆ ਨਾ, ਉਹ ਬਾਹਲਾ ਵਧੀਆ ਹੁੰਦਾ। ਜੇ ਤੁਸੀਂ ਅੱਜ ਥੋੜ੍ਹੀ ਜਿਹੀ ਗਲਤੀ ਕਰਕੇ ਅਚਾਨਚੱਕ ਆਪਾਂ ਨੂੰ ਨਹੀਂ ਵੀ ਨੌਲੇਜ ਆਏ, ਅਤੇ ਹੌਲੀ ਹੌਲੀ ਕੰਮ ਬਣਦੇ ਹੁੰਦੇ ਨੇ। ਅਤੇ ਪਹਿਲਾਂ ਆਪਾਂ ਨੂੰ ਲੱਗਦਾ ਹੁੰਦਾ ਗਾ ਵੀ ਆਪਾਂ ਆਹ ਕੋਰਸ ਕਰ ਲਈਏ, ਬੱਚਿਆਂ ਦੀ ਗੱਲ ਲੈ ਲਓ, ਆਹ ਪੜ੍ਹਾਈ ਕਰ ਲਈਏ, ਆਹ ਕੋਰਸ ਕਰ ਲਈਏ, ਇਸ ਵਿਸ਼ੇ 'ਤੇ ਮੈਂ ਐਂ ਹੋ ਜਾਊਂਗਾ। ਵਿਦੇਸ਼ਾਂ 'ਚ ਵਿੱਚ ਵੀ ਬੈਠੇ ਨੇ ਬੱਚੇ ਜੋ ਜਿਵੇਂ PR ਦਾ ਸੋਚਦੇ ਨੇ, ਕਈ ਸਕੀਮਾਂ ਸੋਚਦੇ ਨੇ, ਹੈ ਨਾ। ਮਗਰ ਕਈ ਸਮਾਂ ਇਸ ਤਰ੍ਹਾਂ ਦਾ ਆ ਜਾਂਦਾ ਗਾ ਵੀ ਜਦੋਂ ਉਹ ਸੋਚਦੇ ਨੇ ਵੀ ਸਾਡਾ ਹੁਣ ਕੀ ਬਣੂਗਾ, PR ਕਿਵੇਂ ਹੋਵਾਂਗੇ, ਪਿੱਛੇ ਨਹੀਂ ਮੁੜ ਸਕਦੇ। ਕਈ ਹੁੰਦੇ ਇੱਥੋਂ ਦੀ ਸਥਿਤੀ ਨੂੰ ਦੇਖ ਕੇ ਹੀ ਗਏ ਹੁੰਦੇ ਨੇ ਵੀ ਚਲੋ 2 ਮਿੰਟ ਸੌਖੇ ਹੋ ਜਾਂਗੇ ਨਾ, ਦੋ ਪੈਸੇ ਲੱਗ ਗਏ ਤਾਂ। ਅਤੇ ਉਹ ਸਮਾਂ ਵੀ ਨਾ ਉਹਨਾਂ ਨੂੰ ਬਹੁਤ ਕੁਝ ਸਿਖਾਉਂਦਾ ਹੁੰਦਾ ਗਾ। ਜੇ ਬੰਦੇ ਕੋਲ ਦੋ ਪੈਸੇ ਜ਼ਿਆਦੇ ਆ ਗਏ ਅਤੇ ਥੋੜ੍ਹਾ ਜਿਹਾ ਹਵਾ 'ਚ ਹੋ ਗਿਆ, ਉਹ ਤੋਂ ਗਲਤ ਕੰਮ ਹੋ ਗਿਆ, ਉਹ ਵੀ ਸਿੱਖਿਆ ਮਿਲਦੀ ਹੁੰਦੀ ਆਪਾਂ ਨੂੰ।
ਕਿਉਂਕਿ ਜੇਕਰ ਆਪਣੇ 'ਤੇ ਦੋ ਪੈਸੇ ਆਪਣੇ ਕੋਲੇ ਵੱਧ ਆ ਗਏ ਅਤੇ ਆਪਣੇ ਤੋਂ ਕੋਈ ਗਲਤੀ ਹੋ ਗਈ, ਤਾਂ ਸਮਝ ਲਾ ਪਰਮਾਤਮਾ ਨੂੰ ਆਪਣੇ ਵੱਲ ਨਾ ਪਰਮਾਤਮਾ ਦਾ ਧਿਆਨ ਸੀ ਅਤੇ ਪਰਮਾਤਮਾ ਨੂੰ ਨਹੀਂ ਪਸੰਦ ਵੀ ਉਹਦਾ ਭਗਤ ਕੋਈ ਗਲਤੀ ਕਰੇ। ਤੁਹਾਨੂੰ ਬੜੀ ਜਲਦੀ ਹੀ ਆਗਾਜ਼ ਕਰਤਾ ਉਹਨੇ ਵੀ ਸੁਧਰ ਜਾ ਬੱਚੇ। ਅਤੇ ਜਿਹੜਾ ਸਮਾਂ ਤੁਹਾਡਾ ਮਾੜਾ ਜਿਹਾ ਟੈਨਸ਼ਨ ਭਰਿਆ ਆਇਆ ਗਾ, ਅਤੇ ਸਮਝ ਲਓ ਜੇ ਤੁਹਾਡਾ ਪਹਿਲਾਂ ਵੀ ਪਰਮਾਤਮਾ ਨੇ ਤੁਹਾਨੂੰ ਗਲਤੀ ਦੂਜੀ ਨਹੀਂ ਕਰਨ ਦਿੱਤੀ, ਪਹਿਲੀ ਗਲਤੀ ਵੇਲੇ ਹੀ ਤੁਹਾਨੂੰ ਸਬਕ ਦੇ ਤਾ। ਜੇ ਤੁਹਾਡੇ 'ਤੇ ਥੋੜ੍ਹਾ ਟੱਫ ਆ ਗਿਆ ਨਾ, ਉੱਥੇ ਸੋਚੋ ਵੀ ਭਗਵਾਨ ਨਾਲ ਹੈ, ਕੁਛ ਮੈਨੂੰ ਸਿਖਾ ਰਿਹਾ, ਕੁਛ ਦਿਖਾ ਰਿਹਾ, ਕੁਛ ਕਰੂਗਾ, ਚੰਗਾ ਕਰੂ, ਤੂੰ ਵਿਸ਼ਵਾਸ ਰੱਖ ਕੇ ਦੇਖ। ਜੇ ਉਹਨੇ ਤੁਹਾਨੂੰ ਤੁਹਾਡੇ ਨੇੜੇ ਸੀ ਨਾ, ਨੇੜੇ ਹੋਣ ਕਰਕੇ ਤੁਸੀਂ ਪਹਿਲੀ ਗਲਤੀ ਕੀਤੀ ਅਤੇ ਤੁਹਾਨੂੰ ਜਲਦੀ ਸਬਕ ਸਿਖਾ ਤਾ, ਤੁਹਾਨੂੰ ਜਲਦੀ ਸਿੱਖਿਆ ਦੇ ਤੀ, ਤਾਂ ਸਮਝ ਲਓ ਬਹੁਤ ਨੇੜੇ ਖੜ੍ਹਾ ਗਾ, ਤੁਹਾਡੇ ਹਮੇਸ਼ਾ ਨਾਲ ਖੜ੍ਹਾ ਗਾ, ਤੁਹਾਡੇ ਨਾਲ ਕਦੇ ਗਲਤ ਨਹੀਂ ਹੋਣ ਦਿੰਦਾ। ਜਿਹੜਾ ਔਖਾ ਸਮਾਂ ਥੋੜ੍ਹਾ ਜਿਹਾ ਆਪਾਂ ਨੂੰ, ਹਾਂ, ਪੈਸਿਆਂ ਪੱਖੋਂ ਲਾ ਲਾ ਹੈ ਨਾ, ਆਰਥਿਕ ਪੱਖੋਂ ਲਾ ਲਓ ਵੀ ਆਪਾਂ ਥੋੜ੍ਹੇ ਜਿਹੇ ਟੱਫ, ਹੱਥ ਟੱਫ ਤੰਗ ਹੋ ਜਾਂਦਾ ਗਾ, ਅਤੇ ਉਸ ਟਾਈਮ ਨਾ ਬਹੁਤ ਕੁਛ ਮਿਲਦਾ। ਤੁਸੀਂ ਉਦੋਂ ਰਿਲੈਕਸ ਹੋ ਕੇ ਮਾਇੰਡ ਦੇ ਨਾਲ ਸੋਚ ਕੇ ਦੇਖਿਆ ਕਰੋ, ਤੁਹਾਨੂੰ ਸਬਰ ਆਉਂਦਾ ਗਾ, ਸਹਿਣਾ ਆਉਂਦਾ ਗਾ, ਬਹੁਤ ਕੁਝ ਸਿਖਾ ਕੇ ਜਾਂਦਾ ਉਹ ਵਾਲਾ ਸਮਾਂ। ਘਬਰਾਇਆ ਨਾ ਕਰੋ। ਹਰ ਕੋਈ ਸਮਾਂ ਹੋਵੇ, ਚਾਹੇ ਆਰਥਿਕ ਤੰਗੀ ਚੱਲ ਰਹੀ ਹੈਗੀ, ਇਹਦੇ ਵਿੱਚ ਜੋ ਤੁਹਾਨੂੰ ਸਿੱਖਿਆ ਮਿਲੀ ਆਰਥਿਕ ਤੰਗੀ ਦੇ ਵਿੱਚ, ਇਹ ਸੋਚੋ ਵੀ ਪਹਿਲਾਂ ਜਦੋਂ ਖੁੱਲ੍ਹਾ ਹੱਥ ਸੀ, ਖੁੱਲ੍ਹਾ ਪੈਸਾ ਆਮ ਆਉਂਦਾ ਸੀਗਾ, ਅਸੀਂ ਕਿੰਨਾ ਕੁ ਸਕੂਨ ਮਾਣਿਆ ਸੀ। ਜਦੋਂ ਖੁੱਲ੍ਹਾ ਪੈਸਾ ਹੋਵੇ ਆਪਾਂ ਨੂੰ ਉਹ ਸਕੂਨ ਨਹੀਂ ਹੁੰਦਾ ਗਾ। ਜੇ ਆਪਣੇ ਕੋਲੇ ਲੱਖ ਰੁਪਈਆ ਨਾ, ਅਤੇ ਆਪਾਂ ਨੂੰ 100 ਰੁਪਏ ਦਾ, 1000 ਰੁਪਏ ਦਾ ਸਕੂਨ ਹੈ ਨਹੀਂ ਗਾ, ਉਹਦਾ ਮੁੱਲ ਦਾ ਪਤਾ ਨਹੀਂ ਗਾ। ਮਗਰ ਜਦੋਂ ਆਪਣੇ ਹੱਥ ਦੇ ਵਿੱਚ 100 ਰੁਪਈਆ ਗਾ, ਠੀਕ ਹੈ, ਅਤੇ ਆਪਾਂ ਲਾਉਣਾ 1000 ਰੁਪਈਆ ਖਰਚਣ ਵਾਸਤੇ ਖੜ੍ਹਾ ਗਾ, ਅਤੇ ਹੱਥ 'ਚ ਸਿਰਫ 100 ਰੁਪਈਆ, ਅਤੇ ਆਪਾਂ ਨੂੰ 100 ਦਾ ਵੀ ਅਤੇ 1000 ਦਾ ਵੀ ਉਸ ਟਾਈਮ ਮੁੱਲ ਪਤਾ ਗਾ, ਕੀਮਤ ਪਤਾ ਕੀ ਆ, ਕਿੱਡੀ ਆ। ਹਰ ਇੱਕ ਸਮਾਂ ਸਿਖਾਉਂਦਾ ਹੁੰਦਾ। ਤਾਂ ਹੀ ਕਹਿੰਦੇ ਹੁੰਦੇ ਆ, ਜੇ ਜ਼ਿਆਦਾ ਕੁਛ ਮਿਲ ਜੇ ਨਾ, ਤਾਂ ਜ਼ਿਆਦਾ ਥੋੜ੍ਹਾ ਜਿਹਾ ਖੁੱਲ੍ਹਿਆ ਨਾ ਕਰੋ, ਹਵਾ 'ਚ ਨਾ ਹੋਇਆ ਕਰੋ। ਅਤੇ ਹਰ ਇੱਕ 1 ਰੁਪਏ, 10 ਰੁਪਏ, 100 ਰੁਪਏ, ਹਰ ਇੱਕ ਦੀ ਕੀਮਤ ਸਮਝਿਆ ਕਰੋ। ਜੇ ਤੁਸੀਂ ਅੱਜ ਖੇਤ 'ਚੋਂ ਪੱਟ ਕੇ ਮੁਫਤ ਦੀ ਛੱਲੀ ਖਾ ਰਹੇ ਹੋ ਅਤੇ ਕੱਲ੍ਹ ਨੂੰ ਤੁਹਾਡੇ ਕੋਲ ਇੰਨਾ ਪੈਸਾ ਆ ਗਿਆ ਮੋਲ ਦੀ, ਤੁਸੀਂ 100 ਰੁਪਏ ਦੀ, 500 ਰੁਪਏ ਦੀ ਛੱਲੀ ਖਾ ਰਹੇ ਹੋ, ਅਤੇ ਤੁਹਾਨੂੰ ਖੇਤ ਵਾਲੀ ਛੱਲੀ ਦਾ ਮੁੱਲ ਨਹੀਂ ਪਤਾ ਲੱਗਣਾ। ਮਗਰ ਜਦੋਂ ਤੁਸੀਂ ਫਿਰ ਗਰਾਊਂਡ ਲੈਵਲ 'ਤੇ ਚਲੇ ਗਏ ਨਾ, ਫਿਰ ਤੁਸੀਂ ਖੇਤ ਵਾਲੀ ਛੱਲੀ ਨੂੰ ਹੀ ਬੈਠੇ ਤਰਸੋਂਗੇ ਵੀ ਕਾਸ਼, ਕਿਉਂਕਿ ਆਪਾਂ ਫਿਰ ਪਿੰਡ 'ਚ ਉੱਠ ਕੇ ਵੱਡੇ ਜਗ੍ਹਾ 'ਤੇ ਚਲੇ ਗਏ, ਉੱਥੇ ਚੰਗੀਆਂ ਬ੍ਰੈਂਡਡ ਚੀਜ਼ਾਂ ਖਾਣ ਪੀਣ ਲੱਗ ਪਏ। ਅਤੇ ਜਦੋਂ ਸਮਾਂ ਇਸ ਤਰ੍ਹਾਂ ਦਾ ਆਉਂਦਾ, ਮੁੜ ਕੇ ਆਪਾਂ ਪਿਛਲੀਆਂ ਚੀਜ਼ਾਂ ਵੀ ਨਹੀਂ ਰਹਿੰਦੀਆਂ। ਸਿਆਣੇ ਕਹਿੰਦੇ ਨੇ, ਹਰ ਕੋਈ ਕਹਿੰਦਾ ਗਾ। ਅਤੇ ਵੀ ਇੱਕ ਵਾਰੀ ਮੈਂ ਜਸਵਿੰਦਰ ਬਰਾੜ ਦੀ ਗੱਲ ਸੁਣੀ ਸੀਗੀ, ਬਹੁਤ ਸੋਹਣੀ ਗੱਲ ਉਹਨੇ ਕਹੀ ਆ। ਕਹਿੰਦੀ ਵੀ ਮੈਂ ਉੱਥੇ ਕੁ ਹੀ ਰਹਿਣਾ ਪਸੰਦ ਕਰਦੀ ਹਾਂ ਵੀ ਮੈਂ ਇੱਥੇ ਧਰਤੀ ਨਾਲ ਜੁੜੀ ਰਵਾਂ, ਆਪਦੇ ਪਿਛੋਕੜ ਨਾਲ, ਵੀ ਕੱਲ੍ਹ ਨੂੰ ਮੇਰੇ 'ਤੇ ਇਹੋ ਜਿਹਾ ਟਾਈਮ ਆ ਜੇ ਅਤੇ ਵੀ ਮੈਨੂੰ ਇਹਦੇ ਵਿੱਚ ਰਹਿਣਾ ਔਖਾ ਨਾ ਹੋਵੇ। ਅਤੇ ਮੈਨੂੰ ਬਹੁਤ ਸੋਹਣੀ ਗੱਲ ਲੱਗੀ। ਅਤੇ ਬਾਕੀ ਆਪਣਾ ਟੋਪਿਕ ਇਹ ਆ ਵੀ ਜਿਹੋ ਜਿਹਾ ਸਮਾਂ ਮਰਜ਼ੀ ਆਵੇ, ਸਾਰਾ ਸਮਾਂ ਚੰਗਾ ਹੀ ਚੰਗਾ ਹੁੰਦਾ ਅਤੇ ਆਪਾਂ ਨੂੰ ਬਹੁਤ ਕੁਝ ਸਿਖਾ ਕੇ ਜਾਂਦਾ। ਹੁਣ ਤੁਸੀਂ ਇਹ ਸੋਚਿਆ ਕਰੋ, ਉਹਦੇ ਵਿੱਚੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਿਆ। ਠੀਕ ਹੈ ਵੀ ਇਹ ਕਦੋਂ ਔਖਾ ਟਾਈਮ ਆਉਂਦਾ, ਆਪਾਂ ਨੂੰ ਕੱਢਣਾ ਬਹੁਤ ਮੁਸ਼ਕਲ ਹੋ ਜਾਂਦੇ ਆ ਉਹ ਦਿਨ, ਮਗਰ ਉਹ ਥੋੜ੍ਹੇ ਜਿਹੇ ਦਿਨ ਹੁੰਦੇ ਆ, ਮਹੀਨਾ ਹੁੰਦਾ ਗਾ ਅਤੇ ਵੱਧ ਤੋਂ ਵੱਧ 15-20 ਦਿਨ ਲੱਗ ਜਾਣਗੇ। ਕਿਉਂਕਿ ਜਦੋਂ ਆਪਣੇ ਘਰੇ ਮੰਨ ਲਓ ਕਿ ਅਚਾਨਕ ਹੀ ਕਿਸੇ ਦੀ ਡੈਥ ਹੋ ਗਈ, ਅਚਾਨਕ ਹੋ ਗਈ ਹੈ ਨਾ, ਅਤੇ ਬੜਾ ਸਦਮਾ ਲੱਗਦਾ, ਰੱਬ 'ਤੇ ਵੀ ਤਾਨੇ ਮਿਹਣੇ ਆਪਾਂ ਕੱਸਦੇ ਹਾਂ ਵੀ ਰੱਬਾ ਤੂੰ ਇਹ ਕੀ ਕੀਤਾ ਹੈ ਨਾ। ਅਤੇ ਲੱਗ ਜਾਂਦਾ ਆਪਾਂ ਨੂੰ, ਮਹੀਨਾ ਵੀ ਲੱਗ ਜਾਂਦਾ, 2 ਮਹੀਨੇ ਵੀ ਲੱਗ ਜਾਂਦਾ। ਅਤੇ ਤੁਸੀਂ 6 ਮਹੀਨਿਆਂ ਬਾਅਦ ਸੋਚ ਕੇ ਦੇਖੋ ਕੀ ਉਸ ਸਮੇਂ ਦੇ ਵਿੱਚ ਤੁਹਾਨੂੰ ਸਿੱਖਣ ਨੂੰ ਮਿਲਿਆ ਵੀ ਜਿਹੜਾ ਗਿਆ ਗਾ, ਰੱਬ ਜਿਹਨੂੰ ਲੈ ਗਿਆ, ਠੀਕ ਆ, ਉਹ ਘਾਟਾ ਨਹੀਂ ਪੂਰਾ ਹੁੰਦਾ ਹੁੰਦਾ, ਮਗਰ ਜਿਹੜੇ ਤੁਹਾਡੇ ਦਿਨ ਰਾਤ ਆਉਂਦੇ ਸੀ, ਤੁਹਾਡਾ ਸਾਥ ਕਿੰਨਾ ਕੁ ਦਿੱਤਾ, ਕਿੰਨਾ ਕੁ ਦਿੱਤਾ ਤੁਹਾਡਿਆਂ ਨੇ ਸਾਥ ਤੁਹਾਨੂੰ। ਹਰ ਇੱਕ ਜਗ੍ਹਾ, ਹਰ ਇੱਕ ਰਿਸ਼ਤਾ ਬਣਾਉਣ ਵਾਲੇ ਤੁਹਾਡੇ ਨਾਲ, ਤੁਹਾਡੇ ਕਿੰਨੇ ਕੁ ਨਾਲ ਖੜ੍ਹੇ ਰਹੇ ਨੇ, ਰਿਸ਼ਤੇਦਾਰ, ਭੈਣ ਭਰਾ, ਸਕੇ ਸੰਬੰਧੀ ਕਿੰਨੇ ਕੁ ਹੀ ਖੜ੍ਹੇ ਆ। ਉਸ ਟਾਈਮ ਆਪਾਂ ਨੂੰ ਪਤਾ ਲੱਗਦਾ ਗਾ ਕਿੰਨਾਂ ਨੇ ਦਿਨ ਰਾਤ ਆਪਣੇ ਦੁੱਖ ਦੇ ਵਿੱਚ ਦੁੱਖ ਵੰਡਾਇਆ ਗਾ ਅਤੇ ਆਪਾਂ ਨੂੰ ਹੌਸਲਾ ਦਿੱਤਾ। ਕਈ ਤਾਂ ਹੁੰਦੇ ਨੇ ਨਾ, ਆਪਾਂ ਨੂੰ ਰੋਣ 'ਤੇ ਹੀ ਮਜਬੂਰ ਕਰਦੇ ਨੇ, ਮਗਰ ਕਈ ਰਿਸ਼ਤੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਉੱਠ ਕੇ ਜਿਉਂ, ਜਿਹਨੇ ਜਾਣਾ ਸੀ ਉਹ ਤਾਂ ਗਿਆ, ਜ਼ਿੰਦਗੀ ਉਹਦੀ ਘੱਟ ਸੀ, ਤੇਰੀ ਨਹੀਂ। ਜਿਹੜੇ ਉਸ ਟਾਈਮ ਇਹ ਲਫ਼ਜ਼ ਹੌਸਲਾ ਦੇਣ ਵਾਲੇ, ਤੁਹਾਨੂੰ ਜ਼ਿੰਦਗੀ ਜਿਉਣ ਦਾ ਰਸਤਾ ਸਿਖਾਉਣ ਵਾਲੇ ਹੁੰਦੇ ਨੇ ਨਾ, ਉਹ ਤੁਹਾਡੇ ਆਪਣੇ ਹੁੰਦੇ ਨੇ। ਉਸ ਵਕਤ ਤੋਂ ਪਤਾ ਲੱਗਦਾ ਹੁੰਦਾ ਗਾ। ਅੱਗੋਂ ਪਿੱਛੋਂ ਤਾਂ ਬਹੁਤ ਜਣਾ ਖਣਾ ਆਂਹਦਾ ਹੁੰਦਾ ਅਸੀਂ ਤੁਹਾਡੇ ਹਾਂ, ਅਸੀਂ ਤੁਹਾਡੇ ਹਾਂ, ਮਗਰ ਤੁਹਾਡੇ ਜਦੋਂ ਵਕਤ ਹੋਵੇ ਨਾ, ਪੈ ਜੇ, ਫੇਰ ਹੀ ਤੁਹਾਨੂੰ ਆਪਣਿਆਂ ਦੀ ਪਰਖ ਆਉਂਦੀ ਹੈ। ਉਹ ਸਮਾਂ ਤੁਹਾਨੂੰ ਬਹੁਤ ਕੁਝ ਸਿਖਾ ਕੇ ਜਾਂਦਾ, ਕਿਵੇਂ ਰਹਿਣਾ ਸਹਿਣਾ, ਕਿਵੇਂ ਸਬਰ, ਸੰਤੋਖ, ਸਭ ਕੁਝ ਸਮਾਂ ਹੀ ਸਿਖਾ ਕੇ ਜਾਂਦਾ ਹੁੰਦਾ। ਅਤੇ ਵਾਹਿਗੁਰੂ ਤੋਂ ਇਹੀ ਮੰਗਿਆ ਕਰੋ, ਪਰਮਾਤਮਾ ਸਾਨੂੰ ਸਬਰ ਸੰਤੋਖ ਰੱਖੀਂ ਅਤੇ ਸਦਾ ਸਾਡੇ ਸਿਰ 'ਤੇ, ਵਾਹਿਗੁਰੂ ਸਦਾ ਸਾਡੇ ਸਿਰ 'ਤੇ ਹੱਥ ਰੱਖੀਂ।